ਅ, ਅਪਰਾਧੀ ਨੇ, ਜੋ ਗਲਤ ਅਨਸਰ ਨੇ, ਉਹਨਾਂ ਤੇ ਰੋਕ ਲਾਉਣ ਲਈ, ਜੋ ਗਲਤ ਗਤੀਵਿਧੀਆਂ ਕਰਦੇ ਨੇ ਉਹਨਾਂ ਨੂੰ ਉਹਨਾਂ ਨੂੰ ਫੜਨ ਲਈ ਪੰਜਾਬ ਦੇ ਸਾਰੇ ਜਿਹੜੇ ਸ਼ਹਿਰ ਨੇ ਉਹਨਾਂ ਦੇ ਵਿੱਚ ਕੈਮਰੇ ਲਗਾਏ ਗਏ ਜਾ ਰਹੇ ਨੇ। ਇਸੇ ਤਹਿਤ ਆਪਣੇ fazilka ਸ਼ਹਿਰ ਦੇ ਵਿੱਚ ਵੀ cctv ਕੈਮਰੇ ਸਿਕਿਉਰਿਟੀ ਪਰਪਸ ਦੇ ਨਾਲ ਲਗਾਏ ਗਏ ਨੇ। ਲੋਕਾਂ ਨੂੰ ਸੇਫ ਮਾਹੌਲ, ਲੋਕਾਂ ਨੂੰ ਸਿਕਿਉਰਿਟੀ ਪੂਰੀ ਪ੍ਰਦਾਨ ਕੀਤੀ ਜਾਵੇ, ਇਸ ਲਈ ਕੋਈ ਸ਼ਹਿਰ ਦੇ ਵਿੱਚ ਕੋਈ ਵੀ ਵਾਰਦਾਤ ਨਾ ਹੋਵੇ। ਜੇ ਕੋਈ ਵਾਰਦਾਤ ਹੁੰਦੀ ਹੈ ਤਾਂ ਕੈਮਰਿਆਂ ਰਾਹੀਂ ਉਹਨੂੰ ਜਿਹੜਾ ਜਲਦ ਤੋਂ ਜਲਦ ਟਰੇਸ ਕੀਤਾ ਜਾਵੇ। ਉਸ ਮਕਸਦ ਦੇ ਨਾਲ ਸ਼ਹਿਰ ਦੇ ਜੋ ਮੇਨ ਬਾਜ਼ਾਰ ਨੇ, ਜੋ ਸ਼ਹਿਰ ਦੀਆਂ ਮੇਨ ਐਂਟਰੀਆਂ ਨੇ, ਜੋ ਸ਼ਹਿਰ ਦੇ ਮੇਨ ਚੌਂਕ ਨੇ, ਉਹਨਾਂ ਤੇ cctv ਕੈਮਰੇ ਲਗਾਏ ਗਏ ਨੇ ਔਰ ਇਹਦੇ ਨਾਲ ਅ, ਜੇ ਕੋਈ ਅਪਰਾਧ ਕਰੇਗਾ ਤਾਂ ਅਪਰਾਧੀਆਂ ਨੂੰ ਫੜਨ ਦੇ ਵਿੱਚ ਬਹੁਤ ਵੱਡੀ ਜਿਹੜੀ ਮਦਦ ਪੁਲਿਸ ਨੂੰ ਮਿਲੇਗੀ ਔਰ ਜਿਹੜਾ ਕੋਈ ਵੀ ਅਪਰਾਧੀ ਅਪਰਾਧ ਕਰਕੇ ਭੱਜ ਨਹੀਂ ਸਕੇਗਾ। ਉਹਨਾਂ ਨੂੰ ਕੰਟਰੈਕਟ ਦਿੱਤਾ ਗਿਆ ਹੈ, ਉਹਨਾਂ ਦਾ ਇੱਕ ਸਾਲ ਦਾ ਮੇਨਟੇਨੈਂਸ ਦਾ ਵੀ ਵਿੱਚ ਕੰਟਰੈਕਟ ਹੈ। ਜੇ ਕੋਈ ਇੱਕ ਸਾਲ ਦੇ ਵਿੱਚ ਕੋਈ ਵੀ ਦਿੱਕਤ ਆਊਗੀ ਤਾਂ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਉਹਨਾਂ ਕੈਮਰਿਆਂ ਨੂੰ ਸਹੀ ਕਰਨਾ। ਅ, ਉਸ ਤੋਂ ਬਾਅਦ ਜਿਹੜਾ ਨਵਾਂ ਕੰਟਰੈਕਟ ਕੀਤਾ ਜਾਊਗਾ। ਹਰ ਸਾਲ ਇਹ ਜਿਹੜਾ ਕੰਟਰੈਕਟ ਕਰਕੇ, ਉਹਦੀ ਮੇਨਟੇਨੈਂਸ ਦੇ ਕੰਟਰੈਕਟ ਕਰਕੇ ਇਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਚਲਾਇਆ ਜਾਵੇ। ਟੋਟਲ ਬਣ ਕੇ ਸਾਰੇ ਛੱਤੀ ਛੱਤੀ ਕੈਮਰੇ ਲੱਗੇ ਜੀ ਸਾਰੇ ਸ਼ਹਿਰ ਦੇ ਵਿੱਚ। ਪੂਰਾ ਸਹਿਯੋਗ ਮਿਲੇਗਾ। ਕਿਸੇ ਨਾਲ ਵੀ ਕੋਈ ਵਾਰਦਾਤ ਹੁੰਦੀ ਹੈ, ਕੋਈ ਵੀ ਸ਼ਹਿਰ ਦੇ ਵਿੱਚ ਵਾਰਦਾਤ ਕੋਈ ਗਲਤ ਅਨਸਰ ਕਰਦਾ ਹੈ ਤਾਂ ਉਹਦੇ ਤੇ ਨਕੇਲ ਪਾਉਣ ਲਈ, ਉਹਦੇ ਤੇ ਕਾਰਵਾਈ ਕਰਨ ਲਈ ਇਹ ਜਿਹੜੇ ਕੈਮਰੇ ਨੇ ਬਹੁਤ ਹੀ ਜ਼ਿਆਦਾ ਸਹਾਈ ਹੋਣਗੇ। ਆਮ ਲੋਕਾਂ ਨੂੰ ਸਿਕਿਉਰਿਟੀ ਦੇਣਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਔਰ ਮੈਂ ਤਾਂ ਅਪਰਾਧੀਆਂ ਨੂੰ, ਜਿਹੜੇ ਗਲਤ ਅਨਸਰ ਨੇ, ਉਹਨਾਂ ਨੂੰ ਚੇਤਾਵਨੀ ਦਿੰਨਾ ਕਿ ਗਲਤ ਹਰਕਤਾਂ, ਗਲਤ ਕੰਮ ਕਰਨ ਤੋਂ ਬਾਜ਼ ਆ ਜਾਣ, ਨਹੀਂ ਤਾਂ ਇਹ ਜਿਹੜੀ ਪੰਜਾਬ ਪੁਲਿਸ ਹੈ, ਜਿਹੜੇ ਅਸੀਂ ਕੈਮਰੇ ਲਗਾਏ ਨੇ, ਕੋਈ ਵੀ ਇਹਨਾਂ ਕੈਮਰਿਆਂ ਦੀ ਨਜ਼ਰ ਤੋਂ ਬਚ ਨਹੀਂ ਸਕੇਗਾ। ਕੋਈ ਵੀ ਅਪਰਾਧ ਕਰਦਾ ਤਾਂ ਉਹਨੂੰ ਬਚਣ ਦਾ ਬਿਲਕੁਲ ਮੌਕਾ ਨਹੀਂ ਮਿਲੂਗਾ ਔਰ ਉਹਦੇ ਤੇ ਕਾਰਵਾਈ ਕੀਤੀ ਜਾਊਗੀ। ਬਹੁਤ ਵੱਡਾ ਜਿਹੜਾ ਸਹਿਯੋਗ ਹੈ ਕੈਮਰਿਆਂ ਦੇ ਨਾਲ ਜਿਹੜਾ ਪੰਜਾਬ ਪੁਲਿਸ ਨੂੰ ਮਿਲੇਗਾ।
ਸ਼ਹਿਰ ਦੇ ਵਿੱਚ ਜਿਹੜੇ ਮੇਨ ਮੇਨ ਜਗ੍ਹਾ ਤੇ ਕੈਮਰੇ ਜਿਹੜੇ ਤਕਰੀਬਨ ਸਾਰਾ ਸ਼ਹਿਰ ਕਵਰ ਕਰਨ ਲੱਗਿਆ, ਤੇ ਜਿਹੜੇ ਅੱਗੇ ਹੁਣ ਲੋਕਾਂ ਦੇ ਕੈਮਰਿਆਂ ਵਿੱਚੋਂ ਸਾਨੂੰ ਫੁਟੇਜ ਖੰਗਾਲਣੀ ਪੈਂਦੀ ਸੀ, ਹੁਣ ਜਿਹੜਾ ਇਹ ਕੰਟਰੋਲ ਰੂਮ ਸਾਡੇ ਥਾਣੇ 'ਚ ਹੀ ਹੈ, ਐਲਈਡੀਆਂ ਸਾਡੇ ਥਾਣੇ 'ਚ ਨੇ, ਚੌਂਤੀ ਪੈਂਤੀ ਜਿਹੜੇ ਕੈਮਰੇ ਲੱਗ ਚੁੱਕੇ ਨੇ, ਤੇ ਸਾਨੂੰ ਹੁਣ ਬੜਾ ਆਸਾਨ ਹੋਏਗਾ। ਇੱਕ ਜਿਹੜਾ ਆਪਰੇਟਰ ਹੈ ਸਾਡਾ, ਉਹਦੇ ਤੇ ਨਿਗਾਹ ਰੱਖੇਗਾ, ਸ਼ਹਿਰ ਦੇ ਆਉਣ ਜਾਣ ਸਾਰੇ ਕੈਮਰਿਆਂ ਤੇ ਨਿਗਾਹ ਰਹੇਗੀ ਵੀ ਸ਼ਹਿਰ ਵਿੱਚ ਕੀ ਹੋ ਰਿਹਾ, ਤੇ ਅਸੀਂ ਜਿਹੜੀ ਕੋਈ ਵਾਰਦਾਤ ਹੋਏਗੀ, ਅਸੀਂ ਹੁਣ ਥਾਣੇ ਬੈਠੇ ਹੀ ਉਹਨੂੰ ਖੰਗਾਲ ਕੇ ਤੇ ਜਲਦੀ ਅਸੀਂ ਉਹਨੂੰ ਕਵਰ ਕਰ ਲਿਆ ਕਰਾਂਗੇ।